ਵੀਰੋ, Makki ਵਾਲੀ ਮਸ਼ੀਨ ਦੇ ਉੱਤੇ ਸਬਸਿਡੀਆਂ ਨਿਕਲ ਆਈਆਂ, ਜਿਨ੍ਹਾਂ ਦੀ ਭਰੀ ਹੋਈ ਤੀ Planter ਤੇ ਸਬਸਿਡੀ, ਉਹ ਨਿਕਲ ਆਈਆਂ। ਤੇ Maschio ਦਾ Planter, ਤੁਹਾਨੂੰ ਪਤਾ ਵੀ Planter ਵਰਲਡ ਦੀ ਜਦੋਂ ਗੱਲ ਕਰਦੇ ਆ Makki ਬੀਜਣ ਵਾਲੀ ਮਸ਼ੀਨ ਦੀ, ਤਾਂ Makki ਬੀਜਣ ਵਾਲੀ ਮਸ਼ੀਨ ਚੱਲੀ ਕਿਹਨਾਂ ਦੀ ਆ? ਉਹ Maschio ਦੀ ਹੀ ਚੱਲੀ ਆ ਮਾਰਕੀਟ ਦੇ ਵਿੱਚ ਸਭ ਤੋਂ ਵੱਧ। ਤੇ ਦੁਨੀਆ ਦੇ ਵਿੱਚ ਕੁੱਲ 192 ਦੇਸ਼ ਨੇ, ਜਿਹਦੇ ਵਿੱਚੋਂ 150 ਦੇਸ਼ਾਂ ਦੇ ਵਿੱਚ Maschio company ਦਾ ਨਾਮ ਹੈ ਜਿਹੜਾ ਉਹ ਬਣਿਆ ਹੋਇਆ। ਤੇ 400 ਤੋਂ ਵੱਧ ਇੰਪਲੀਮੈਂਟ ਇਹ ਕੰਪਨੀ ਨੇ ਬਣਾਇਆ। ਤੇ 400 ਦੇ ਵਿੱਚੋਂ ਇੱਕ ਜਿਹੜਾ ਕਹਿ ਦਈਏ ਆਪਾਂ ਵੀ ਕੰਪਨੀ ਦੇ ਪੈਰ ਲਾਤੇ ਜਿਹਨੇ ਭਾਰਤ ਦੇ ਵਿੱਚ, ਪੰਜਾਬ 'ਚ, ਉਹ Planter ਹੈ। Planter ਤੋਂ Maschio ਦਾ ਨਾਮ ਬਣਿਆ ਤੇ ਇਸ ਤੋਂ ਬਾਅਦ ਇਹਨਾਂ ਦਾ rotavator, superseeder ਵਿਕੀ ਜਾਂਦਾ। ਤੇ ਅੱਜ ਸੁਲਤਾਨਪੁਰ ਲੋਧੀ ਪਹੁੰਚਿਆ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ 13 13 ਤੋਲਿਆ ਬਾਬੇ ਨਾਨਕ ਦੀ ਧਰਤੀ ਤੇ। ਤੇ ਉੱਥੇ ਇਹਨਾਂ ਦੇ Planter ਆਪਣੇ ਦੁਆਬਾ ਇੰਪਲੀਮੈਂਟਸ ਵਾਲੇ ਡਿਲੀਵਰ ਕਰ ਰਹੇ ਨੇ। ਤੇ ਅੱਜ ਘੱਟੋ ਘੱਟ 15-16 Planter ਇਹਨਾਂ ਦੇ ਬੁੱਕ ਹੋ ਗਏ, ਜਿਹੜੇ ਟਰੈਕਟਰਾਂ ਦੇ ਪਿੱਛੇ ਪਾਏ ਖੜੇ ਨੇ ਤੇ ਦੇਈ ਜਾਂਦੇ ਨੇ, ਤੇ ਬਾਕੀ ਹੋ ਰਹੇ ਨੇ। ਇੱਕ ਦਿਨ ਦੇ ਵਿੱਚ ਇੱਕ ਵੱਡਾ ਰਿਕਾਰਡ ਹੈ। ਤਿੰਨ ਚਾਰ ਪਲਾਂਟਰਾਂ ਤੇ ਸਬਸਿਡੀ ਵਾਲੇ ਨੇ ਤੇ ਬਾਕੀ ਉਂਝ ਲਿਜਾ ਰਹੇ ਨੇ ਵੀ ਬਾਅਦ ਚੋਂ ਹੋ ਸਕਦਾ ਨਿਕਲ ਆਵੇ ਜਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈਆਂ ਬਾਈ।
ਤੁਹਾਨੂੰ ਜ਼ਿਆਦੀਆਂ ਜੀ, ਵੱਡੇ ਭਰਾਵਾਂ ਨੂੰ ਜੀ।
ਤੇ ਕਦੋਂ ਤੋਂ ਯੂਜ਼ ਕਰ ਰਹੇ ਆ ਬਾਈ ਆਪਣਾ?
ਆਪਾਂ ਵੀ ਭਾਜੀ 2020 ਤੋਂ ਵਰਤ ਰਹੇ ਆ Maschio ਦਾ Makki ਵਾਲਾ Planter.
ਕਿਹੜਾ ਪਿੰਡ ਹੈ ਬਾਈ ਆਪਣਾ?
ਮੇਜਰਵਾਲ ਆ, ਡਿਸਟ੍ਰਿਕਟ ਕਪੂਰਥਲਾ ਆਪਣਾ।
ਕਪੂਰਥਲੇ ਜ਼ਿਲ੍ਹੇ 'ਚ ਮੇਜਰਵਾਲ?
ਮੇਜਰਵਾਲ ਪਿੰਡ ਆ ਆਪਣਾ ਜੀ, ਹਾਂਜੀ।
ਠੀਕ ਹੈ।
ਖੁਖਰੈਨ ਦੇ ਲਾਗੇ।
ਤੇ 20 ਤੋਂ ਵਰਤ ਰਹੇ ਆ ਬਾਈ, 24 ਚ ਫੇਰ ਨਵਾਂ, ਤੇ ਕਿੰਨੇ ਬਦਲਤੇ?
ਇਹ ਆਪਾਂ ਨਹੀਂ, ਆਪਾਂ ਉਹ ਵੀ ਕੋਲ ਆ ਆਪਣੇ।
ਠੀਕ ਹੈ।
ਫੇਰ ਲਿਆ ਆਪਾਂ 2022 ਚ ਲਿਆ ਵਾ, ਉਹ ਵੀ ਕੋਲ ਆ।
ਹਾਂ, ਇਹ ਤੀਜਾ?
ਇਹ ਤੀਜਾ Planter ਹੈ ਆਪਣੇ ਕੋਲ।
ਇਹ ਹੁਣ 24, 25 ਚ ਹੀ ਲੈ ਲਿਆ?
ਹਾਂਜੀ, 25 ਲਾ ਲਓ, ਹਾਂਜੀ।
ਹਾਂ, ਪਹਿਲਾਂ 20 ਚ ਲੈਤਾ, ਫਿਰ ਦੂਜਾ 23 ਚ ਲੈਤਾ।
23 ਚ। ਹਾਂਜੀ, ਹੁਣ 24 ਚ।
ਤੇ ਹੁਣ 24 ਦੇ ਐਂਡ ਚ 25 ਚ ਹੋਰ ਲੈ ਲਿਆ।
ਹਾਂਜੀ।
ਤੇ ਬਾਈ ਕਿਵੇਂ ਲੱਗੀ ਸਰਵਿਸ
ਇਹਦੀ? ਬਹੁਤ ਜ਼ਿਆਦਾ ਵਧੀਆ ਵਾ, ਮਤਲਬ ਐਕੂਰੇਸੀ ਬਹੁਤ ਜ਼ਿਆਦਾ ਵਧੀਆ ਵਾ। Tractor ਹੌਲੀ ਚਲਾ ਲਓ, ਤੇਜ਼ ਚਲਾ ਲਓ, ਕੋਈ ਜ਼ਿਆਦਾ ਫਰਕ ਨਹੀਂ ਪੈਂਦਾ।
ਵੀ ਇਹ ਦਾਣਾ ਮਿਸ ਮੁਸ ਨਹੀਂ
ਦਾਣਾ ਮਿਸ ਨਹੀਂ ਕਰਦੀ ਆ, ਬੀਜ ਦੀ ਵਧੀਆ ਕੁਆਲਿਟੀ ਹੋਵੇ ਜਿੱਦਾਂ, ਤੇ ਦਵਾਈ ਦੂਈ ਥੋੜਾ ਪਹਿਲੋਂ ਲੱਗੀ ਹੋਵੇ।
ਹਰੀ ਹੋਣ ਦੀ ਕੋਈ ਸਮੱਸਿਆ?
ਕੁਛ ਨਹੀਂ ਇਦਾਂ ਦਾ।
ਬੈੱਡ ਕਿਵੇਂ ਬਣਾਉਂਦਾ
ਬੈੱਡ ਜਿਹੜੇ ਉਹ ਭਾਜੀ, ਬੈੱਡ ਉਹ ਵੱਖਰੇ ਹੁੰਦੇ ਆ।
ਉਹ ਰੇਜਰਾਂ ਤੇ ਆ।
ਹਾਂ, ਉਹ ਰੇਜਰਾਂ ਤੇ ਆ, ਜਿੱਥੇ ਜਿੰਨੇ
ਨਹੀਂ, ਫਿਰ ਵੀ Planter ਦਾ ਵੀ ਹੁੰਦਾ ਕਿਤੇ ਨਾ ਕਿਤੇ ਵੀ ਜਿਵੇਂ ਹਲਕਾ ਹੁੰਦਾ, ਉਹ ਉੱਪਰ ਦੀ ਲੰਘ ਜਾਂਦਾ।
ਹਾਂ, Planter ਵਧੀਆ ਆ।
ਵਾਈਬ੍ਰੇਟ ਕਰਕੇ। ਤੇ ਸਰ ਕੋਈ ਦਿੱਕਤ ਆਈ ਹੋਵੇ ਬਾਈ?
ਸਾਨੂੰ ਕੋਈ ਦਿੱਕਤ ਨਹੀਂ ਆਈ ਹੈ, ਸਰਵਿਸ ਵੀ ਵਧੀਆ ਇਹਨਾਂ ਦੀ। ਆਪਣੀ ਦੁਆਬਾ ਇੰਪਲੀਮੈਂਟ ਵਾਲਿਆਂ ਦੀ।
ਤੇ ਸਪੇਅਰ ਪਾਰਟ ਤਾਂ ਪਤਾ ਹੀ ਆ Maschio ਦਾ ਵੀ ਜਿੱਥੋਂ ਮਰਜ਼ੀ ਲੈ ਲਓ।
ਹਾਂਜੀ, ਜਿੱਥੋਂ ਮਰਜ਼ੀ, ਨਹੀਂ ਜਿੱਥੋਂ ਮਰਜ਼ੀ ਨਹੀਂ, ਸੁਲਤਾਨਪੁਰੋਂ ਹੀ ਮਿਲਦਾ ਉਦਾਂ ਜ਼ਿਆਦਾ।
ਠੀਕ ਹੈ।
ਹਾਂ।
ਵੀ ਜਿਹੜੀ ਚੀਜ਼ ਇੱਥੇ ਦੁਆਬਾ ਇੰਪਲੀਮੈਂਟਸ ਤੋਂ ਹੀ ਮਿਲਦਾ।
ਮਿਲਦੀ, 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 ਹਾਂਜੀ।
ਠੀਕ ਹੈ, ਵੀ ਤੁਹਾਡੇ
ਏਰੀਏ ਦੇ ਭੱਜਣਾ ਨਹੀਂ ਪੈਂਦਾ ਆਪਾਂ ਨੂੰ। ਮਤਲਬ ਮੇਨ ਹੱਬ ਆ, ਸੋਹਣੀ ਆ।
ਤੁਹਾਡੇ ਏਰੀਏ ਦੇ ਵਿੱਚ ਬਾਹਰ ਨਹੀਂ ਜਾਣਾ ਪੈਂਦਾ।
ਹਾਂਜੀ।
ਤੇ ਬਾਕੀ ਸੈਟੀਸਫਾਈਡ ਹੋ?
ਬਹੁਤ ਵਧੀਆ, ਬਹੁਤ ਖੁਸ਼ ਆ ਜੀ। ਕਮਾਈ ਵਾਲਾ ਧੰਦਾ ਆ। ਅਸੀਂ ਤਾਂ ਕਹਿੰਦੇ ਆ ਸਾਰੇ ਜ਼ਿਮੀਂਦਾਰ ਭਰਾ ਜਿਹੜੇ ਮੁੰਡੇ ਬਾਹਰ ਜਾਣ ਨੂੰ ਫਿਰਦੇ ਆ, ਉਹ ਇੱਥੇ ਆਪਣੇ ਦੋ ਚਾਰ ਸੰਦ ਰੱਖ ਕੇ।
ਕੀ ਰੇਟ ਲੈਂਦੇ ਹੋ ਬਾਈ ਤੁਸੀਂ ਆਪਣੇ ਪਿੰਡ?
1350।
1200, 1300, 1400 ਵੀ ਲੈ ਲਈਦਾ ਜਿੱਦਾਂ ਗਾਹਕ ਜਿੱਥੇ ਟਿਕ ਜਾਵੇ।
ਪਰ ਏਕੜ। ਪਰ ਏਕੜ।
ਹਾਂਜੀ ਹਾਂਜੀ।
ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਅੱਜ 15 ਤੋਂ 16 ਆਪਾਂ Planter ਜਿਹੜੇ ਡਿਲੀਵਰ ਕਰ ਚੁੱਕੇ ਆ, ਤੇ ਕਿਵੇਂ ਆ ਮਾਰਕੀਟ ਪਿਛਲੇ ਸਾਲ ਦੇ ਮੁਕਾਬਲੇ?
ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਸਵਾਗਤ ਕਰਦਾ ਇੱਥੇ ਆਉਣ ਦਾ ਜੀ।
ਮਿਹਰਬਾਨੀ।
ਤੁਸੀਂ ਸਾਡਾ ਸਹਿਯੋਗ ਕਰਦੇ ਆ। ਬਾਕੀ ਜੀ ਆਇਆਂ ਨੂੰ ਕਹਿੰਦਾ ਮੈਂ Maschio ਦੀ ਟੀਮ ਦਾ।
ਜੀ, ਤੇ ਕਿਵੇਂ ਲੱਗਦੀ ਹੈ ਜੀ ਮਾਰਕੀਟ ਦਾ ਮਾਹੌਲ ਕਿਵੇਂ ਆ ਪਿਛਲੇ ਸਾਲ ਦੇ ਮੁਕਾਬਲੇ? ਪਿਛਲੇ ਸਾਲ ਦਸੰਬਰ ਉਦੋਂ ਵੀ ਦੇਖਿਆ ਸੀ ਤੇ ਇਸ ਵਾਰ ਵੀ ਦੇਖਿਆ।
ਪਿਛਲੇ ਸਾਲ ਨਾਲੋਂ ਤਾਂ ਬਹੁਤ ਵਧੀਆ ਰਹੂਗਾ ਜੀ ਕਿਉਂਕਿ ਅੱਜ ਆਪਾਂ 15 ਕੁ Planter ਡਿਲੀਵਰ ਕੀਤੇ ਆ ਜੀ, ਤਾਂ 10 ਕੁ ਪਹਿਲਾਂ ਬੁੱਕ ਸੀਗੇ ਜਿਹੜੇ ਕਸਟਮਰ ਨਹੀਂ ਪਹੁੰਚ ਸਕੇ ਅੱਜ, ਤੇ ਅੱਜ ਇਹ ਇਵੈਂਟ ਦੇਖ ਕੇ 4 ਕਸਟਮਰ ਮੌਕੇ ਤੇ ਆਪਣੀ ਬੁਕਿੰਗ ਆ ਚੁੱਕੀ ਆ।
ਜੀ,
ਇੱਕ ਵੀਰ ਹੁਣੀ ਇੱਥੇ ਹੁਣੇ ਖੜੇ ਸੀਗੇ ਬੁੱਕ ਕਰਵਾਉਣ ਵਾਸਤੇ, ਉਹ ਪੇਮੈਂਟ ਲਈ ਖੜੇ ਸੀਗੇ।
ਤੇ ਸੁਪਰ ਸੀਡਰ ਦਾ ਸੀਜ਼ਨ ਕਿਵੇਂ ਰਿਹਾ ਜੀ, ਆਪਾਂ ਕਿੰਨਾ ਕੁ ਵੇਚਤਾ?
ਸੁਪਰ ਸੀਡਰ ਦਾ ਸੀਜ਼ਨ ਬਹੁਤ ਵਧੀਆ ਰਿਹਾ ਇਸ ਸਾਲ। ਸੁਪਰ ਸੀਡਰ 150 ਪਲੱਸ ਚੱਲ ਗਿਆ, 160 ਦੇ ਕਰੀਬ ਆਪਾਂ ਚੱਲ ਗਏ ਹਾਂ ਜੀ।
ਤੇ ਰੋਟਾਵੇਟਰ ਵੀ ਆ, ਸੁਪਰ ਸੀਡਰ ਵੀ ਆ। ਇੱਕ ਚੀਜ਼ ਦੱਸੋ ਮੈਨੂੰ, ਕਦੋਂ ਤੋਂ ਆਪਾਂ ਕੰਮ ਕਰ ਰਹੇ ਹਾਂ ਇਹਨਾਂ ਨਾਲ?
Maschio ਦੇ ਨਾਲ ਆਪਾਂ ਲੋਕਡਾਊਨ ਤੋਂ ਕੰਮ ਕਰ ਰਹੇ ਹਾਂ।
ਲੋਕਡਾਊਨ ਤੋਂ।
ਫਰਵਰੀ 2020 ਦੇ ਵਿੱਚ ਆਪਾਂ Maschio ਦੇ ਡੀਲਰ ਬਣੇ ਸੀ।
ਇੱਕ ਤਾਂ 2020, 21, 22, 20, 21 ਉਹ ਵੀ ਸਾਲ ਸੀਗਾ Maschio ਦਾ, ਤੇ ਇੱਕ ਤੁਸੀਂ ਦੇਖਿਆ 2024, ਤੇ ਇਹ ਸਾਲਾਂ ਦੇ ਵਿੱਚ ਕੀ ਡਿਫਰੈਂਸ ਦੇਖਿਆ ਕਸਟਮਰ ਦਾ Maschio ਪ੍ਰਤੀ?
Maschio ਪ੍ਰਤੀ
ਕਿਉਂਕਿ ਕੰਪਨੀ ਦਾ ਉਹੀ ਆ, ਪ੍ਰੋਡਕਟ ਵੀ ਉਹੀ ਆ।
ਕੰਪਨੀ ਵੀ ਉਹੀ ਆ, ਪ੍ਰੋਡਕਟ ਵੀ ਉਹੀ ਆ। ਕੀ ਆ ਕਿ 2020-21 ਦੇ ਵਿੱਚ ਜਦੋਂ ਆਪਾਂ ਸਟਾਰਟਿੰਗ 'ਚ ਕਿਸੇ ਸਿਸਟਮ 'ਚ ਆਉਂਦੇ ਆ, ਉਹਨੂੰ ਸਿਸਟਮ ਨੂੰ ਸਮਝਣ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਹੈ। ਜਦੋਂ ਆਪਾਂ ਸਿਸਟਮ ਨੂੰ ਸਮਝੇ, ਬਾਕੀ Maschio ਦੀ ਟੀਮ ਵਧੀਆ ਸੀਗੀ, ਉਹਦੇ ਦੇ ਨਾਲ ਇੱਕੋ ਦਮ ਬੂਸਟ ਕੀਤਾ
ਜੀ। ਤੇ ਬਾਕੀ ਜਦੋਂ ਤੋਂ ਮੈਂ ਵੀ ਦੱਸਦਾ ਆ ਵੀ ਉਦੋਂ ਤਾਂ ਮੈਨੂੰ ਲੱਗਦਾ ਸੀ ਵੀ Maschio ਬਾਰੇ ਦੱਸਣਾ ਪੈਂਦਾ ਸੀ ਪਹਿਲਾਂ ਪਹਿਲਾਂ, ਜਦੋਂ ਮੈਂ ਵੀ ਨਹੀਂ ਕਦੇ ਸੁਣਿਆ ਸੀ। ਹੁਣ ਆਪਾਂ ਨੂੰ ਲੋਕ ਕਹਿੰਦੇ ਆ ਵੀ ਹਾਂ ਜੇ ਚੰਗਾ ਤਾਂ ਫਿਰ Maschio ਦਾ ਹੀ ਆ, ਹਨਾ, ਫਰਮ ਇਹ ਕਰਦੇ ਆ।
ਬਿਲਕੁਲ।
ਤੇ ਰੇਸ਼ਮ ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ
ਮੁਬਾਰਕਾਂ ਜੀ ਤੁਹਾਨੂੰ।
Thank you ਜੀ।
ਤੇ ਮੈਂ ਸੇਮ ਸਵਾਲ ਪਹਿਲਾਂ ਤੁਹਾਡੇ ਤੋਂ ਜੀ, ਵੀ ਇੱਕ ਤਾਂ 15-16 ਦੇ ਵਿੱਚ ਸੀਗੀ ਕੰਪਨੀ ਤੇ ਇੱਕ ਅੱਜ 24-25 ਦੇ ਵਿੱਚ ਕਿੰਨਾ ਕੁ ਫਰਕ ਪਿਆ ਫਾਰਮਰ ਦਾ ਕੰਪਨੀ ਪ੍ਰਤੀ?
ਦੇਖੋ, ਜਦੋਂ 15-16 ਦੇ ਵਿੱਚ ਇੱਕ ਸੀ ਇਹ, ਉਦੋਂ ਇੱਕ ਕੰਪਨੀ ਇੱਕ ਨਵੀਂ ਆਈ ਸੀ ਇੱਥੇ। ਨਵੀਂ ਆ ਕੇ ਸਮਾਂ ਲੱਗਦਾ, ਤੁਹਾਨੂੰ ਵੀ ਪਤਾ, ਨਵੀਂ ਲੋਕਾਂ ਨੂੰ ਦੇਖਦੇ ਨੇ। ਹੁਣ ਲੋਕਾਂ ਨੇ ਹੌਲੀ ਹੌਲੀ ਚਲਾਇਆ, ਹੰਡਾਇਆ, ਉਹਨਾਂ ਨੂੰ ਪਤਾ ਲੱਗਿਆ ਕਿ ਕੁਆਲਿਟੀ ਹੈ, ਕੁਆਲਿਟੀ ਦਾ ਹੀ ਮੁੱਲ ਹੈ।
ਹੰਡਾਇਆ,
ਦੇਖੋ, ਇਸੇ ਚੀਜ਼ ਦੇ ਉੱਤੇ ਸਾਰਾ ਚੀਜ਼ ਰਹਿੰਦੀ ਹੈ।
ਤੇ ਹੁਣ ਤਾਂ ਫਿਰ ਲੋਕ ਆ ਕੇ ਕਹਿੰਦੇ ਨੇ ਆਪਾਂ ਨੂੰ, ਫਾਰਮਰ ਆ ਕੇ ਕਹਿੰਦੇ ਨੇ ਵੀ ਬਾਕੀ ਗੱਲਬਾਤ।
ਬਿਲਕੁਲ
ਤੇ ਅੱਜ ਦੇ ਇਵੈਂਟ ਨੂੰ ਕਿਵੇਂ ਦੇਖਦੇ, ਕਿੰਨੀ ਖੁਸ਼ੀ ਹੈ ਜੀ?
ਅੱਜ ਦਾ ਇਵੈਂਟ ਬਹੁਤ ਵਧੀਆ ਰਿਹਾ, ਬੜਾ ਪ੍ਰੀ ਸੀਜ਼ਨ ਹੈ ਹਲੇ, ਕਿਉਂਕਿ Makki ਦਾ ਸੀਜ਼ਨ ਗਾਂਹ ਆਉਣਾ ਹੈ। ਅਸੀਂ ਬੜੀ ਆਪਣੇ ਕੰਨੀਓਂ ਕੋਸ਼ਿਸ਼ ਕੀਤੀ ਚੰਗੀ ਕਿ ਵੱਧੋ ਵੱਧ ਤਰੀਕੇ ਦੇ ਨਾਲ ਇਹਨੂੰ ਕਰਿਆ ਜਾਵੇ। ਕੁਝ ਫਾਰਮਰ ਆ ਨਹੀਂ ਸਕੇ, ਤੁਹਾਨੂੰ ਪਤਾ ਸ਼ਹੀਦੀ ਦਿਹਾੜੇ ਵੀ ਸ਼ੁਰੂ ਹੋ ਗਏ ਆ, ਕੁਝ ਉਧਰ ਵੀ ਲੋਕ ਜਾਣ ਲੱਗ ਗਏ ਆ।
ਜੀ, ਜਿਵੇਂ ਇੱਕ ਆਪਾਂ ਕਹਿ ਲਈਏ ਤੁਹਾਡੀ ਪਰਫੈਕਸ਼ਨ ਦੀ ਸੀਰੀਜ਼ ਚੱਲ ਰਹੀ ਆ, ਵੀ ਜੇ Planter ਕਹਿ ਲਈਏ ਸਭ ਤੋਂ ਵਧੀਆ ਕਿਹੜਾ? ਮੈਸ਼ੀਓ। ਸੁਪਰ ਸੀਡਰ ਦੇ ਵਿੱਚ ਵੀ ਸੇਮ ਸੀਨ ਹੈ ਤੇ ਰੋਟਾਵੇਟਰ ਦੇ ਵਿੱਚ ਵੀ। ਤੇ ਪਰਫੈਕਸ਼ਨ ਮਤਲਬ ਪਰਫੈਕਟ ਤਾਂ ਕਹਿ ਸਕਦੇ ਆ ਕਿਉਂਕਿ 23 ਤੇ 24 ਮਾਡਲ ਦੇ ਵਿੱਚ ਨਾ Planter 'ਚ ਫਰਕ ਹੈ, ਨਾ ਰੋਟਾਵੇਟਰ 'ਚ, ਨਾ ਸੁਪਰ ਸੀਡਰ 'ਚ ਵੀ। ਆਲਰੇਡੀ ਸਭ ਟੌਪ ਹੈ, ਕੋਈ ਚੇਂਜ ਕਰਨ ਦੀ ਲੋੜ ਹੀ ਨਹੀਂ ਹੈਗੀ।
ਬਿਲਕੁਲ। ਜਦੋਂ 2021 ਦੇ ਵਿੱਚ ਅਸੀਂ ਆਏ ਸੀਗੇ ਸੁਪਰ ਸੀਡਰ ਲੈ ਕੇ, ਪਹਿਲੇ ਸਾਲ ਸਾਨੂੰ ਬਹੁਤ ਚੇਂਜਸ ਕਰਨੀਆਂ ਪਈਆਂ। ਫਿਰ ਅਸੀਂ ਫਾਰਮਰ ਦੀ ਫੀਡਬੈਕ ਦੇ ਅਨੁਸਾਰ ਇੱਕ ਵਾਰ ਹੀ ਡਿਜ਼ਾਈਨ ਕੀਤਾ। ਅਸੀਂ ਉਸ ਦੇ ਵਿੱਚ ਅੱਜ ਤੱਕ ਕੋਈ ਚੇਂਜਸ ਜ਼ਿਆਦਾ ਕੋਈ ਖਾਸ ਕੀਤੀਆਂ ਨਹੀਂ।
ਫਾਰਮਰ ਨੇ ਮੰਗਿਆ ਨਹੀਂ?
ਫਾਰਮਰ ਨੇ ਕੁਝ ਅੱਗੇ ਰਿਕੁਆਇਰਮੈਂਟ ਨਹੀਂ ਆਈ, ਕਿਉਂਕਿ ਅਸੀਂ ਫੀਡਬੈਕ ਤੇ ਹੀ ਕੰਮ ਕਰਦੇ ਹਾਂ। ਜੇ ਕੋਈ ਕੰਪਲੇਂਟ ਆਊਗੀ ਤਾਂ ਹੀ ਅਸੀਂ ਅੱਗੇ ਉਹਨੂੰ ਕਰੀਏ। ਇਸ ਦੇ ਵਿੱਚ ਸਾਨੂੰ ਕੋਈ ਚੇਂਜ ਕਰਨ ਦੀ ਜ਼ਰੂਰਤ ਲੱਗ ਹੀ ਨਹੀਂ ਰਹੀ। ਜੇ ਜ਼ਰੂਰ ਆਈ ਕਿ ਤਾਂ ਜੀ ਆਇਆਂ ਨੂੰ ਹੈ, ਅਸੀਂ ਉਸ ਦੇ ਵਿੱਚ ਜ਼ਰੂਰ ਚੇਂਜ ਕਰਕੇ ਦਵਾਂਗੇ।
ਬਿਲਕੁਲ ਜੀ। ਤੇ ਅੱਗੇ ਕੀ ਰੈਵੋਲੂਸ਼ਨ ਕਰ ਰਹੇ ਹੋ? ਜਿਵੇਂ ਹੁਣ ਸਾਲ ਦਾ ਐਂਡ ਆ ਗਿਆ, 2025 ਦੇ ਵਿੱਚ ਨਵਾਂ ਕੀ ਦੇਖਣ ਨੂੰ ਮਿਲੂਗਾ?
ਦੇਖੋ, 25 ਦੇ ਵਿੱਚ ਅਸੀਂ 5 ਤੋਂ 6 ਇੰਪਲੀਮੈਂਟ ਲੈ ਕੇ ਆ ਰਹੇ ਹਾਂ ਨਵੇਂ, ਪਰ ਹਲੇ ਅਸੀਂ ਉਹ ਦੱਸ ਨਹੀਂ ਸਕਦੇ, ਨਹੀਂ ਕਰ ਸਕਦੇ।
ਡਿਸਕਲੋਜ਼
ਪਰ ਐਵੇਂ ਕਵਾਂਗੇ ਜੋ ਸਾਡੀ ਵਰਲਡ ਵਾਈਡ ਟੈਕਨੋਲੋਜੀ ਹੈ, ਸਾਡੇ ਕੋਲ ਵਰਲਡ ਵਾਈਡ 400 ਤੋਂ ਵੀ ਉੱਪਰ ਪ੍ਰੋਡਕਟ ਨੇ। ਉਹਨਾਂ ਪ੍ਰੋਡਕਟਾਂ ਨੂੰ ਇੱਥੇ ਲੈ ਕੇ ਆਉਣਾ ਤੇ ਉਹਨਾਂ ਦੇ ਲਈ ਜਿਵੇਂ Tractor ਹੁਣ HP ਵੱਧ ਚਾਹੀਦੀ ਹੈ, ਹੁਣ ਪੰਜਾਬ ਦੀ ਮਾਰਕੀਟ ਉਸ ਤਰ੍ਹਾਂ ਦੀ ਹੋ ਗਈ ਹੈ ਕਿ ਵੱਧ HP ਵਾਲੇ Tractor ਆਉਣ ਲੱਗ ਗਏ ਆ, ਫਾਰਮਰ ਪਰਚੇਜ਼ ਕਰਦਾ ਹੈ। ਜਿਸ ਬੈਲਟ 'ਚ ਅਸੀਂ ਖੜੇ ਹਾਂ ਇੱਥੇ ਜ਼ਿਆਦਾਤਰ ਹੁਣ 60 HP ਤੋਂ ਉੱਪਰ ਵਾਲੇ Tractor ਹੀ ਪਰਚੇਜ਼ ਹੁੰਦੇ ਨੇ।
ਹੋਰ
ਤੇ ਜਿਵੇਂ ਉਹ ਆਊਗੀ ਉਸ ਤਰ੍ਹਾਂ ਦੀ ਟੈਕਨੋਲੋਜੀ, ਅਸੀਂ ਆਈਸੋਟ੍ਰੋਨਿਕ ਟੈਕਨੋਲੋਜੀ, ਫਾਰਮਰ ਦਾ ਪੂਰਾ ਫਾਇਦਾ ਹੋਊਗਾ, ਤਾਂ ਹੀ ਫਾਰਮਰ ਨੂੰ ਅੱਗੇ ਵਧਾਊ ਤਾਂ ਹੀ ਬਣੂਗਾ ਜੇ ਖੇਤੀ 'ਚੋਂ ਆਪਣਾ ਮੈਕਨਾਈਜੇਸ਼ਨ ਲੈ ਕੇ ਆਊਗਾ।
ਫਾਇਦਾ ਹੋਊਗਾ ਜੀ ਫਾਰਮਰ ਦਾ? ਜੀ। ਕਦੋਂ ਤੋਂ ਜੁੜੇ ਆ ਜੀ ਆਪਾਂ ਇਹਨਾਂ ਦੇ ਨਾਲ?
ਅਸੀਂ ਭਾਜੀ ਐਤਕੀ ਇਹਨਾਂ ਕੋਲ ਲਈ Makki ਵਾਲੀ ਮਸ਼ੀਨ।
Planter.
ਹਾਂ, Planter ਲਿਆ ਇਹਨਾਂ ਕੋਲ, ਬਹੁਤ ਵਧੀਆ।
ਤੇ ਕਿਵੇਂ ਰਿਹਾ ਇਹਨਾਂ ਦਾ ਸਰਵਿਸ ਵਗੈਰਾ?
ਬਹੁਤ ਵਧੀਆ ਰਹੀ ਸਰਵਿਸ।
ਸਬਸਿਡੀ ਦਾ ਸੀਨ?
ਹਾਂਜੀ, ਸਬਸਿਡੀ ਵੀ ਇਹਨਾਂ ਦੱਸੀ ਹੈ ਸਾਨੂੰ।
ਵਧੀਆ ਹੈਲਪ ਕੀਤਾ?
ਹਾਂਜੀ, ਬਹੁਤ ਵਧੀਆ ਕੀਤੀ, ਬਹੁਤ ਵਧੀਆ ਡੀਲ ਕੀਤੀ ਸਾਡੇ ਨਾਲ।
ਜੀ।
ਹਾਂਜੀ।
ਤੇ ਬਾਈ ਆਪਣੇ ਕੋਲੇ ਕੀ ਪ੍ਰੋਡਕਟ ਹੈ?
ਬਾਈ ਸੁਪਰ ਸੀਡਰ ਲਿਆਏ ਐਤਕੀ ਇਸ ਸਾਲ ਹੀ।
24 ਚ?
ਹਾਂਜੀ।
ਤੇ ਸਬਸਿਡੀ ਪੈ ਗਈ ਸੀ?
ਹਾਂਜੀ, ਆ ਗਈ ਖਾਤੇ ਜੀ।
ਬਾਈ ਨੇ ਵਧੀਆ ਹੈਲਪ ਕੀਤੀ?
ਨਹੀਂ, ਬਹੁਤ ਵਧੀਆ ਜੀ।
ਤੇ ਸਰਵਿਸ ਕਿਵੇਂ ਆ?
ਪੂਰੀ ਓਕੇ।
ਦਿੱਕਤ ਹੀ ਨਹੀਂ ਆਈ ਕੋਈ?
ਬੰਦੇ ਪਹੁੰਚ ਨਹੀਂ ਤੇ ਅਸੀਂ ਫੜ ਕੇ ਲਈ ਦੇ ਸੀ।
ਠੀਕ ਹੈ।
ਆਹੋ।
ਤੇ ਆਪਣੇ ਕੋਲੇ ਕੀ ਇੰਪਲੀਮੈਂਟ ਨਹੀਂ?
ਆਪਣੇ ਕੋਲ ਰੂਟਾਵੇਟਰ ਹੈ ਦੋ।
ਮੈਂ ਦੋ?
ਹਾਂਜੀ।
ਮੈਸ਼ ਇੱਕ
ਇੱਕ 23 ਮਾਡਲ ਹੈ, ਇੱਕ 24 ਮਾਡਲ ਹੈ।
ਠੀਕ ਹੈ, ਦੋਨੋਂ ਸਾਲਾਂ ਚ ਲਗਾਤਾਰ ਲੈ ਲਏ।
ਹਾਂਜੀ ਹਾਂਜੀ।
ਤੇ ਕੋਈ ਦਿੱਕਤ ਵਗੈਰਾ?
ਨਹੀਂ, ਕੋਈ ਬਹੁਤ ਵਧੀਆ।
ਸਰਵਿਸ ਦੀ ਲੋੜ ਪਈ? ਠੀਕ ਹੈ ਜੀ।
ਹਾਂਜੀ।
ਤੇ ਆਪਣੇ ਕੋਲੇ ਕੀ?
ਆਪਣੇ ਕੋਲ Makki ਵਾਲੇ Planter ਹੈ।
ਕਿੰਨੇ ਹੈ?
ਚਾਰ Planter.
ਚਾਰ Planter ਹੈ ਜੀ।
17 ਦੇ ਜੁੜੇ ਸੀ ਇਹਨਾਂ ਨਾਲ।
ਠੀਕ ਹੈ, 2017 ਦੇ ਪੁਰਾਣੇ ਜੁੜੇ ਹੋ।
ਹਾਂਜੀ ਹਾਂਜੀ।
ਤੇ ਕਿਵੇਂ ਆ ਸਰਵਿਸ ਵਗੈਰਾ?
ਬਹੁਤ ਵਧੀਆ ਜੀ।
ਤੇ ਦਿੰਦੇ ਆ ਸਾਥ ਪੂਰਾ?
ਮੈਂ ਕਿਹਾ ਬਿਲਕੁਲ ਸਾਥ ਦਿੰਦੇ।
ਜੀ। ਤੇ ਬਾਈ ਆਪਣੇ ਕੋਲੇ ਤਾਂ Planter ਦੱਸ ਹੀ ਚੁੱਕੇ।
ਤਿੰਨ Planter ਹੈ, ਹਾਂਜੀ, ਇੱਕ ਰੋਟਾਵੇਟਰ ਆ ਮਾਸ਼ੀਓ ਦਾ। ਵਧੀਆ ਚੱਲਦੇ ਆ, ਚੀਜ਼ਾਂ ਰੈਲੀਆਂ ਚੱਲਦੀਆਂ।
ਬਾਈ ਜਿਵੇਂ ਸਬਸਿਡੀ ਦੇ ਵਿੱਚ ਡੀਲਰ ਦਾ ਵੀ ਬਹੁਤ ਵੱਡਾ ਹੱਥ
ਪੂਰਾ ਸਹਿਯੋਗ ਹੈ, ਸਗੋਂ ਆਪ ਫੋਨ ਕਰ ਕਰਕੇ ਕਹਿੰਦੇ ਤੁਸੀਂ ਆਪਣਾ ਕਾਗਜ਼ ਭਰੋ।
ਭਰੋ ਜਾਂ ਜਦੋਂ ਪਵਾਉਣ ਦੇ ਬਾਰੇ, ਵੈਰੀਫਿਕੇਸ਼ਨ ਬਾਰੇ।
ਵਧੀਆ ਖੜਦੇ ਆ।
ਠੀਕ ਹੈ, ਵੀ ਕੋਈ ਦਿੱਕਤ ਤਾਂ ਨਹੀਂ
ਨਹੀਂ, ਬਹੁਤ ਵਧੀਆ, ਬਹੁਤ ਖੁਸ਼ ਆ।
ਠੀਕ ਹੈ।
ਇਹ ਨਹੀਂ ਵੀ ਹਨੇਰੇ ਕਰ ਲਓ, ਸਵੇਰੇ ਕਰ ਲਓ ਫੋਨ, ਚੱਕਣਗੇ ਫੋਨ। ਕੋਈ ਆਮ ਦੁਕਾਨਦਾਰ ਵਾਲਾ ਕੰਮ ਨਹੀਂ ਆ, ਜ਼ਿਮੀਂਦਾਰ ਜਟਕਾ ਸੌਦਾ ਆ।
ਠੀਕ ਹੈ। ਸੋ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।